देखो इससे दे बारे तो वही बता सकते हैं कि वो किस क्यों शामिल हुए हैं कि कारण तो थोड़ा जे गिलाव योना नाल रहेगा कि पंजाब ने उन्हें बहुत कुछ दिता सरदार बियन सिंह दी कुर्बानी थी पंजाब ले और शायद बिट्टू जी ने उन्हें अपने दिमाग से अपने दिलों काट दिता इतना देख के आवे एम पी बिट्टू काफी बार एक तो दो बार एम पी रह चुके हैं लुगंटो तो। ਅੱਜ ਇਹ ਦੇਖੋ ਇਹ ਕਾਂਗਰਸ ਛੱਡ ਕੇ ਬੀਜੇਪੀ ਦੀ ਸ਼ਖਲ ਹੋ ਗਏ ਨੇ ਕੀ ਕਹਿਣਾ ਚਾਹੋਗੇ ਦੇਖੋ ਇਸ ਦੇ ਬਾਰੇ ਤਾਂ ਉਹ ਹੀ ਦੱਸ ਸਕਦੇ ਆ ਕਿ ਉਹ ਕਿਸ ਕਿਉਂ ਸ਼ਾਮਲ ਹੋਇਆ ਕੀ ਕਾਰਨ ਸੀਗੇ ਪਰ ਮੈਂ ਤਾਂ ਉਹਨਾਂ ਨੂੰ ਮੁਬਾਰਕਬਾਦੀ ਦੇ ਸਕਦੀ ਆ ਕਿ ਜੇ ਉਹ ਇੱਕ ਨਵੀਂ ਪਾਰਟੀ ਸ਼ੁਰੂ ਕਰਨ ਜਾ ਰਿਹਾ ਹੈ ਕਿਸੇ ਹੋਰ ਪਾਰਟੀ ਦੇ ਵੱਲੋਂ ਪਰ ਇੱਕ ਥੋੜਾ ਜਿਹਾ ਗਿਲਾ ਵੀ ਉਹ ਨਾਲ ਰਹੇਗਾ ਕਿ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸਰਦਾਰ ਭਗਤ ਸਿੰਘ ਦੀ ਕੁਰਬਾਨੀ ਸੀ ਪੰਜਾਬ ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ ਚ ਆਪਣੇ ਦਿਲੋਂ ਕੱਢ ਦਿੱਤਾ ਕਾਂਗਰਸ ਦੇ ਇੱਕ ਮਜਬੂਤ ਸਪਾਈ ਹੋ ਕੇ ਬਿਆਨ ਸਿੰਘ ਜੀ ਨੇ ਸਾਡੇ ਪੰਜਾਬ ਲਈ ਸ਼ਹੀਦੀ ਦਿੱਤੀ ਕਾਂਗਰਸ ਦੇ ਵੱਡੇ ਲੀਡਰ ਹੋ ਕੇ ਉਹ ਉਹਨਾਂ ਨੇ ਕਾਂਗਰਸ ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅਤਵਾਦ ਦਾ ਜ਼ੋਰ ਸੀਗਾ ਤੇ ਸਮਝ ਨਹੀਂ ਆਇਆ ਕੱਲ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ ਇੱਕ ਦਿਨ 24 ਘੰਟੇ ਦੇ ਵਿੱਚ ਕੀ ਬਦਲਿਆ ਕਿ ਭਾਜਪਾ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਭਾਜਪਾ ਨੂੰ ਹੀ ਜੁਆਇਨ ਕਰ ਗਏ ਸੋ ਉਹਨਾਂ ਦੀ ਇੱਛਾ ਆ ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉੱਧਰ ਚਲੇ ਗਏ ਜਿਹੜੇ ਦੇ ਦੋ ਕਾਗਰਦ ਦੇ ਕੱਟੜ ਲੀਡਰ ਸੀਗੇ ਬਿੱਟੂ ਜੀ ਤਾਂ ਗਣ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸ਼ਹੀਦੀ ਵੀ ਦਿੱਤੀ ਹੈ ਉਹਨਾਂ ਨੇ ਬੰਬ ਤੱਕ ਆਪਣੇ ਸੀਨੇ ਤੇ ਸਹਿ ਸੀਗੇ ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ ਕਾਂਗਰਸ ਨੂੰ ਰਲਦਾ ਗਿਆ ਦੇਖੋ ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਸਹਿਮਾਨੇ ਆ ਦੂਸਰੀ ਪਾਰਟੀ 'ਚ ਜਾਣਾ ਹੀ ਹੋ ਕੁਝ ਕਰਨਾ ਤਾਂ ਫਿਰ ਉਹ ਕੱਟੜ ਨਹੀਂ ਸੀਗੇ ਫਿਰ ਉਹ ਫਿਰ ਆਪਰਚਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ ਕਾਂਗਰਸ 'ਚ ਸੀਗੇ ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾਰੀ ਤੋਂ ਦੂਸਰੇ ਪਾਸੇ ਸ਼ਿਫਟ ਕਰ ਗਏ ਮੈਨੂੰ ਲੱਗਦਾ ਇਹ ਇਹ ਲੋਕਸਭਾ ਦੇ ਚੋਣਵਾ ਜਿੱਤ ਲੁੱਟਣ ਲੜਦੇ ਸੀ ਵੀ ਲਗਨਸ ਦੇ ਵੀ ਕਾਂਗਰਸ ਤੋਂ ਨਹੀਂ ਸੋ ਜੋ ਨਹੀਂ ਮਿਲ ਗਿਆ ਇਸ ਕਰਕੇ ਭਾਜਪਾ ਦੀ ਚੱਲੇਗੀ ਹੈ ਨਹੀਂ ਅਸਰੇ ਦੀ ਤਾਂ ਕੋਈ ਗੱਲ ਨਹੀਂ ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤੀਆਂ ਹੋਣੀਆਂ ਜਿੰਨੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ ਆਲਰੇਡੀ ਹਰੇਕ ਜਿਹੜੇ ਐਮਐਲਏ ਕਾਂਗਰਸ ਤੇ ਰਹੇ ਹੈਗੇ ਐਕਸ ਐਮਐਲਏ ਆ ਜਾਂ ਪਾਰਟੀ ਆਉਤੇ ਆ ਰਿਹਾ ਸਭ ਨੇ ਉਹਨਾਂ ਨੂੰ ਸਾਥ ਦਿੱਤਾ ਹੈ ਇਵਨ ਕਿ ਮੈਂ ਹੀ ਪਿਛਲੇ ਹਫਤੇ ਤੁਸੀਂ ਵੀ ਸੀਗੇ ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਆ ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਪਰ ਉਸਨੂੰ ਹਰਸ਼ੂ ਸਾਡਾ ਮੰਤਰੀ ਨਾਲ ਕफी ਕੇਰਾ ਨਜ਼ਰ ਰਿਹਾਏ ਜੀ ਦੋਸਤ ਜੀ ਟੁੱਟੇਗੀ ਲੱਗਦਾ ਵੀ ਇਹ ਦੋਸਤੀ ਦੇਖੋ ਜਿਹੜੇ ਆਸ਼ੂ ਜੀ ਹਨਾ ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ ਚਾਹੇ ਜੋ ਮਰਜੀ ਉਹਨਾਂ ਦੀ ਲੋਕ ਛਵੀ ਬਣਾ ਦੇਣ ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ ਉਹਨਾਂ ਦੇ ਦੋਸਤ ਮਿੱਤਰ ਆ ਉਹਨਾਂ ਨੂੰ ਪਤਾ ਆ ਜੇ ਉਹ ਬਿੱੱਡੂ ਜੀ ਅੱਜ ਬੀਜੇਪੀ ਜੁਆਇਨ ਕਰ ਗਿਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦੀ ਦੇਣੀ ਹੈ ਸਾਡੀ ਪਾਰਟੀ ਹੈ ਕਾਂਗਰਸ ਅਸੀਂ ਕਾਂਗਰਸ ਲਈ ਜਾਂ ਆਸ਼ੂ ਜੀ ਜਾਂ ਸਾਡੀ ਹਾਈ ਕਮਾਂਡ ਕਾਂਗਰਸ ਲਈ ਕੀ ਕਰ ਸਕਦੇ ਹਾਂ ਅਸੀਂ ਦੇਖਾਂਗੇ ਦੇ ਵਿੱਚ ਜਾਣ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਉਹ ਭਾਪੂ ਚੋਣਾਂ ਹੋ ਰਹੀਆਂ ਐਂਟੀ ਹੋਊਗੀ ਲਗ ਰਿਹਾ ਜਿਵੇਂ ਸਿੱਧਾ ਐਂਟੀ ਤੁਹਾਨੂੰ ਜੋ ਕੁਐਸਚਨ கேਗਾ ਬੀਜੇਪੀ ਜਾਣ ਕੇ ਲੋਕ ਕਹਿ ਰਹੇ ਪਿੱਟੂ ਦੇ ਨਾਲ ਹੀ ਬੀਜੇਪੀ ਚ ਵੀ ਆਸ਼ੂ ਤੇ ਬੀਜੇਪੀ ਤੇ ਜਾ ਗਏ ਕਿਉਂ ਜਾਣਗੇ ਕਾਦੇ ਲਈ ਜਾਣਗੇ ਬੈਡ ਡੇ 1 ਤੋਂ ਇੱਕ ਗੱਲ ਕਹਿ ਰਹੀਆਂ ਕਿ ਆਸ਼ੂ ਬੀਜੇਪੀ 'ਚ ਨਹੀਂ ਜਾਣਗੇ। ਏਡੀ ਦਾ ਡਰ ਲੱਗਦਾ ਬਿਟਰੀ ਨੂੰ ਕੋਲ। ਏ ਬਿਟੂ ਜੀ ਦੱਸ ਸਕਦੇ ਮੈਨੂੰ ਤਾਂ ਨਹੀਂ ਪਤਾ। ਮੈਨੂੰ ਲੱਗਦਾ ਏਡੀ ਦਾ ਦਬਾਅ ਬਣ ਰਿਹਾ ਸੀ। ਜੇ ਏਡੀ ਦਾ ਦਬਾਅ ਬਣ ਰਿਹਾ ਸੀਗਾ ਅਸੀਂ ਤਾਂ ਏਡੀ ਨੂੰ ਫੇਸ ਕਰ ਲਿਆ ਹੈਗਾ ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੇ ਇਹ ਤਾਂ ਮੈਂ ਦੇਖੀ ਅਵੇ ਜਿੱਦਾਂ ਲੋਕ ਸਭਾ ਦੀ ਹੈ ਕੈਂਡੀਡੇਟ ਨੂੰ ਕਹਿ ਰਹੇ ਨੇ ਆਪਣੇ ਅਸੂਲੀ ਨਹੀਂ ਲੈ ਲਗੜੇ ਸਟੇਰੀਆਂ ਨੇ ਐਂ ਵੀ ਨਹੀਂ ਬਿਲਕੁਲ ਕੁਛ ਨਹੀਂ ਹਲੇ ਕੁਝ ਵੀ ਗੱਲ ਨਹੀਂ ਔਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ ਉਹਦੇ ਵਿੱਚ ਡਿਸਕਸ਼ਨ ਹੀ ਨਹੀਂ ਹੈਗੀ ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਭਾਜਪਾ 'ਚ ਗਏ ਹੈ ਹਲੇ ਤੱਕ ਕੁਝ ਵੀ ਐਸਾ ਔਨ ਗਰਾਉਂਡ ਨਹੀਂ ਹੈ